ਵਧੀਆ।
ਠੀਕ ਨੇ।
ਆ ਦੇ ਗੁਰਦੀਪ ਆ ਬਾਪੂ।
ਮੰਗਾ।
ਸਤਿ ਸ੍ਰੀ ਅਕਾਲ ਬਾਪੂ ਜੀ।
ਮੰਗਾ ਆ ਰਿਹਾ ਮਖਾਂ ਮੰਗਾ।
ਸਤਿ ਸ੍ਰੀ ਅਕਾਲ ਬਾਪੂ ਜੀ। ਠੀਕ ਹੋ ਜੀ?
ਜ਼ਖਮ
ਆਹੋ।
ਜ਼ਖਮ ਬਹੁਤ ਹੋ ਜਾਂਦੇ। ਬਸ ਬਸ ਬਸ।
ਜ਼ਖਮਾਂ 'ਚ ਦਰਦ ਹੋ ਰਿਹਾ ਅੱਜ ਤਾਂ ਇਹਦੇ।
ਹੂੰ, ਦੇਖੋ ਮੈਂ ਦੇਖੇ ਤੇ ਹੁੰਦੇ ਨੇ
ਬਾਹਰ ਜ਼ਖਮ ਨਹੀਂ ਹੈਗੇ, ਉਹ ਵਿੱਚੋਂ ਨਾ ਇਨਫੈਕਸ਼ਨ ਇੱਕ ਇਨਫੈਕਸ਼ਨ ਦੀ ਉਹ ਨਹੀਂ ਗੋਲੀ।
ਹਾਂ।
ਬਾਈ ਡਾਕਟਰ ਕਹਿੰਦਾ ਕੋਈ ਇਲਾਜ ਨਹੀਂ ਹੈ, ਕੋਈ ਗੋਲੀ ਨਹੀਂ ਹੈ।
ਇਨਫੈਕਸ਼ਨ ਦਾ ਇਹ ਗੋਲੀ।
ਇਹ ਕਹਿੰਦਾ ਇਹਦਾ ਇਲਾਜ ਇਹ ਹੈ ਜੇ ਗੱਦਾ ਜਾਂ ਟੂਬ ਥੱਲੇ। ਇਹਦਾ ਕਹਿੰਦਾ ਕੋਈ ਹੱਲ ਨਹੀਂ ਹੈ ਜ਼ਖਮਾਂ ਦਾ, ਕਹਿੰਦਾ ਹੋਰ ਇਹਦੇ ਬੈੱਡ ਬੈੱਡ ਸੋਰ ਹੁੰਦੇ ਨੇ ਇਹ।
ਗੱਦਾ ਲਿਆ।
ਇਹਦਾ ਕਹਿੰਦਾ ਗੱਦਾ ਵਸਾ ਦੂਜਾ ਗੱਦਾ ਹੁੰਦਾ ਹਵਾ ਵਾਲਾ, ਜਾਂ ਕਹਿੰਦਾ ਵੀ ਟੂਬ ਹੁੰਦੀ ਹੈ ਮੋਟਰਸਾਈਕਲ ਵਾਲੀ, ਉਹ ਤਾਂ ਰੱਖਣਾ ਥੱਲੇ ਪਾਸੇ ਦੇ, ਇਹਦਾ ਪਾਸਾ ਲਊਗਾ ਥੱਲੇ ਨਹੀਂ ਲੱਗੂ ਕੱਪੜੇ ਨਾਲ।
ਇੰਨਾ ਉੱਚਾ ਕਿੱਥੇ ਪੈ ਜਾਂਦਾ ਕਿ ਆਪਣੇ ਪੈਣੇ ਨਹੀਂ ਉੱਚਾ।
ਹੋਰ ਕਹਿੰਦਾ ਨਾ ਇਹਦੀ ਗੋਲੀ ਆ, ਕਹਿੰਦਾ ਵੀ ਇਹਦੀ ਮੱਲਮ ਆ, ਕਹਿੰਦਾ
ਤੇ ਉੱਥੇ ਮਾੜਾ ਜਿਹਾ ਅੱਗੇ ਚੜਾ ਕੇ ਧਿਆਨ
ਨਾ ਤਾਂ ਇਹ ਗੱਦੇ ਤੇ ਪੈਂਦਾ, ਉਹ ਗੱਦਾ ਝਰਨ ਝਰਨ ਕਰੀ ਜਾਂਦਾ।
ਹੂੰ।
ਕਹਿੰਦਾ ਮੱਲਮ ਲਾ ਲਾਂਗੇ ਫੇਰ ਕਹਿੰਦਾ ਪਾਸਾ ਲਊ ਉਤਰ ਜੂਗੀ, ਦਵਾਈ ਲਾ ਉਤਰ ਜੂ, ਗੋਲੀ ਕੰਮ ਨਹੀਂ ਕਰਦੀ ਇੱਥੇ ਆ ਕਹਿੰਦਾ।
ਧਿਆਨ ਹੋ ਗਿਆ।
ਹੂੰ।
ਬਹੁਤ ਔਖਾ ਕਹਿੰਦਾ ਇਹ ਤਾਂ ਬੈੱਡ ਸੋਲਾਂ ਬਹੁਤ ਖਤਰਨਾਕ ਨੇ ਕਹਿੰਦਾ ਕੁਦਰਤ ਕਹਿੰਦਾ।
ਮੱਲਮ ਨਹੀਂ, ਮੱਲਮ ਤਾਂ ਮੱਲਮ ਦਾ ਤਾਂ ਪਾਊਡਰ ਆ ਜਿਹੜਾ, ਉਹ ਸੁੱਕਾ ਪਾਊਡਰ
ਉਹ ਇਸ ਦਾ।
ਜਦੋਂ ਪਾਸਾ ਲੈਂਦਾ ਫਿਰ ਉਤਰ ਜਾਂਦਾ, ਪਾਸਾ ਲੈਂਦਾ ਪਿਆ।
ਉਹ ਠੀਕ ਹੈ।
ਉਹ ਤਾਂ ਵਿੱਕੀ ਚਾਹੇ ਮਲਮ ਆ ਚਾਹੇ ਪਾਊਡਰ ਆ, ਉਹ ਤਾਂ ਹੁਣ ਉਤਰੂਗੀ ਇਹ
ਉਹ ਟੂਬ ਦਾ ਵੀ
ਉੱਤਰ ਨੂੰ ਗਈ ਪਾਸੇ ਨਾਲ ਜ਼ਖਮ।
ਜਿਹੜਾ ਜ਼ਖਮ ਆ, ਇਹ ਹੋਏ ਕਸੂਤੇ ਨੇ ਇਹ।
ਪਹਿਲਾਂ ਮੈਨੂੰ ਕਿਹਾ ਮਹਾ ਜੀ ਤਾਂ ਠੀਕ ਆ,
ਪਾਣੀ ਇੰਨਾ ਕਰਤਾ।
ਹਾਂ ਜੀ, ਪੀ ਲਓ।
ਕਹਿੰਦਾ ਵਧੀਆ ਮਹਾ ਕਰਕੇ ਜ਼ਖਮ ਕਹਿੰਦਾ ਬਹੁਤ ਖਤਰਨਾਕ ਨੇ ਕਹਿੰਦਾ। ਉਹ ਗੱਲ ਕਹੀ ਡਾਕਟਰ ਕਹਿੰਦਾ ਜ਼ਖਮ ਕਹਿੰਦਾ ਬਹੁਤ ਖਤਰਨਾਕ ਨੇ ਕਹਿੰਦਾ।
ਉਹ ਤਾਂ ਜੀ ਹਰੇਕ ਦੇ ਟੈ
ਹੁਣ ਇਹ ਪੁੜਿਆਂ 'ਚ ਜ਼ਖਮਾਂ 'ਚ ਦਰਦ ਹੁੰਦਾ ਜ਼ਖਮ 'ਚ।
ਹੂੰ। ਉਹ ਤਾਂ ਪੈਣ ਕਰਕੇ।
ਬੇਬੇ ਦੀ ਵੀ ਹੋ ਗਏ ਤੇ ਬੇਬੇ ਦੀ ਵੀ ਅੱਛਾ।
ਨਾ ਜੀ, ਬੇਬੇ ਦੇ ਬੇਬੇ ਤੁਰਦੀ ਰਹੀ।
ਬੇਬੇ ਦੇ ਜੇ ਇੱਕ ਦੋ ਦਿਨ ਹੋਰ ਕੱਟ ਜਾਂਦੀ ਫੇਰ ਹੋ ਜਾਂਦੇ ਉਹਦੇ।
ਫੇਰ ਹੋ ਜਾਂਦੀ।
ਤੁਰਦੀ ਰਹਿੰਦੀ ਉਹ।
ਉਹਦਾ ਆਪਣੇ ਨਾਲ ਡੂਢ ਮਹੀਨਾ ਹੋ ਗਿਆ ਮੰਜੇ 'ਚ ਪਏ ਨੂੰ, ਇੱਧਰ ਪਾਸਾ ਇੱਧਰ ਪਾਸਾ ਲੈਂਦਾ।
ਤੁਰਦੀ ਰਹੀ ਇਹ ਤਾਂ ਬਹੁਤ। ਹਾਂ।
ਵਿੱਕੀ ਪਹਿਲਾਂ ਹੀ ਬਾਪੂ ਪਈ ਰਹਿੰਦੇ ਜ਼ਿਆਦੇ ਆਪਣੇ ਪਹਿਲਾਂ ਹੀ ਪਏ
ਪਹਿਲਾਂ ਹੀ ਪਿਆ।
ਪਹਿਲਾਂ ਉੱਠਦਾ ਬੈਠਦਾ ਰਹਿ ਤੇ ਉੱਠਦਾ ਵੀ
ਤੇ।
ਉਹ
ਨਹੀਂ।
ਨਹੀਂ, ਉਹ ਪਹਿਲਾਂ ਹੀ ਆਕੜ ਕੇ ਪਏ ਤੇ।
ਟੀ ਬੈਗ ਕਹਿੰਦਾ ਵੀ ਉਹ ਟੀ ਬੈਗ ਗੋਲ ਹੁੰਦੀ ਹੈ ਵੀ ਉਹ ਵਿਚਾਲੇ ਪੁੜਾ ਜਿਹੜਾ ਵਿਚਾਲੇ ਆ ਜਾ ਕਰੂਗਾ।
ਹੂੰ।
ਉਹ ਥੱਲੇ ਆ ਜੂਗੀ ਇਹਦੇ ਗੱਦੇ ਪਏ ਆਪਣੇ ਚਾਦਰ ਦੇ।
ਚੱਲ ਜੀ।
ਮਾ ਉਹਦਾ ਕੀ ਹਰਜ ਆ, ਲੈ ਕੇ ਦੇਖ ਲੈਂਦੇ ਆ।
ਵੀ ਕੀ ਚਾਹੇ
ਉਹ ਤਾਂ ਹੋਈ ਹੁਣ।
ਆਹ ਪੈਂਚਰ ਵਾਲੀ ਦੁਕਾਨ ਤੇ
ਉਹ
ਹਵਾ ਪਾ ਕੇ,
ਹੋਣੀ।
ਪਈ ਨੇ ਵਾਧੂ ਹੁੰਦੇ ਨੇ
ਹਵਾ ਪਾ ਕੇ ਹੈ ਕਿ ਬਿਨਾਂ ਹਵਾ ਤੋਂ,
ਹਵਾ ਪਾ ਕੇ।
ਹਵਾ ਵਾ ਕੇ ਪੂਰੇ।
ਹਵਾ ਪਾ ਕੇ।
ਆਪਾਂ ਇੱਥੇ ਦੁਕਾਨ ਤੋਂ ਚੱਕਦੇ।
ਆ ਪੈਂਚਰਾਂ ਵਾਲੀ ਦੁਕਾਨ ਤੋਂ ਪੁੱਛਿਆ ਉਹ।
ਹੋਰ
ਹੂੰ।
ਜੇ ਸੈੱਟ ਲੱਗੀ ਤਾਂ ਰੱਖ ਲਾਂਗੇ, ਜੇ ਨਹੀਂ ਪੈ ਕੇ ਤੇਰੀ ਦੇ ਦਾਂਗੇ।
ਅੱਗੇ ਵੀ ਰੱਖ ਲਾਂਗੇ, ਨਹੀਂ ਕੋਈ ਨਹੀਂ।
ਉਹ ਤਾਂ ਕੀ ਕਹਿੰਦਾ, ਉਹ ਤਾਂ ਵਾਧੂ ਪਏ ਨੇ ਕੋਲ ਤਾਂ।
ਹੁਣ ਉਹ ਗੱਦਾ ਵੀ ਤਾਂ ਡਾਕਟਰ ਨੇ ਐਂ ਦਿੱਤਾ ਸੀ, ਕਹਿੰਦਾ ਜੇ ਤੁਹਾਨੂੰ ਠੀਕ ਲੱਗਿਆ ਤਾਂ ਰੱਖ ਲਿਓ, ਨਹੀਂ ਭਾਈ ਮੇਰਾ ਮੋੜ ਜਿਓ।
ਉਹਨਾਂ ਲੱਗਿਆ ਤਾਂ ਰੱਖ ਲਿਓ, ਨਹੀਂ
ਹੋਰ ਕਹਿੰਦਾ ਮੇਰਾ ਮੋੜ ਗਿਆ।
ਗੱਦਾ ਲਿਆਂਦਾ ਸੀ।
ਮੈਂ
ਹੋਰ ਗੱਦਾ ਲੈ ਕੇ ਆਏ ਤੇ।
ਪਤਾ ਨਹੀਂ ਲੈਟ ਵਾਲਾ
ਸਬ
ਸਬਜ਼ੀ ਲੈ ਲਓ।
ਸਬਜ਼ੀ ਵਾਲਾ ਭਾਈ ਖੜ
ਦੇਖਿਆ ਦੀ ਪਾ ਕੇ।
ਨਾ ਅਸੀਂ ਲਾ ਕੇ ਦੇਖ
ਨਾ ਉਹ ਤਾਂ ਸੀ ਉਹ ਤਾਂ ਸਰ ਵਾਈਬਰ ਜਾਂਦੀ ਉਹਦੇ ਉੱਪਰ।
ਉਹ ਕਹਿੰਦਾ ਉਰੇ ਉਹ ਲੱਗ ਦੋ ਉਹ ਲੱਗ ਨਾਲ ਲੱਗ
ਹੋਰ ਉਹ ਤਾਂ ਜੇ ਸਨੀਜ ਉਰਾਂ ਨੇ ਪੈ ਕੇ ਦੇਖਿਆ, ਉਹ ਤਾਂ ਝਰਨ ਝਰਨ ਕਰੀ ਜਾਇਆ ਕਰੇ।
ਖੱਕਰ ਕਰਦਾ ਵਾ ਇਹਨੇ ਹਵਾ ਨਾਲ ਲੱਗੇ।
ਵਾਈਬਰ ਚੱਲਦੀ
ਸਬਜ਼ੀ ਕਾਹਦੀ ਲੈਣੀ ਹੈ? ਇਹ ਤਾਂ ਹੋ ਜਾਏਗਾ ਗੰਢਿਆਂ ਵਾਲਾ, ਹੋਰ ਆਊਗਾ ਸਬਜ਼ੀ ਦਾ ਤਾਂ।
ਖੇਤੋਂ ਲਿਆਵਾਂ, ਉੱਥੋਂ ਲਿਆਉਣੀ ਆ, ਕੱਦੂ ਕੱਦੂ ਲਿਆਉਣੀ ਆ।
ਖੇਤੋਂ ਹੋ ਰਿਹਾ।
ਨਾ ਉਹਨਾਂ ਦੇ ਬੇਅੰਤ ਕੇ
ਹਾਂ, ਉਹਨਾਂ
ਅੱਛਾ ਹਾਂ, ਚੱਲ ਉੱਥੋਂ ਦੇਖ ਲਾਂਗੇ।
ਉੱਧਰ ਜਾਣਗੇ ਬਈ ਉਹ ਤਾਂ।
ਤਾਜ਼ੇ ਤਾਂ ਹੁੰਦੀ ਨੇ ਸ਼ਾਮ ਖਾਲੀ।
ਮੈਂ
ਹਾਂ,
ਉੱਧਰ ਜਾ ਉਧਰ ਹੈਗਾ ਫੋਨ ਮਗਰ ਉਧਰ ਮੰਗਾ ਲਈ।
ਹਮ।
ਉੱਥੇ ਕਰ ਰਹੇ ਨੇ ਕੰਮ ਇਹ।
ਬਸ ਇਹ ਤਾਂ ਦੁੱਖ ਸੁੱਖ ਆ ਜ਼ਿੰਦਗੀ ਚ।
ਉਹ ਤਾਂ ਕੱਟਣੀ ਪੈਂਦਾ ਬਈ।
ਇਹ ਟੀਪ ਤਾਂ ਫਿਰ ਨਵੀਂ ਦੇਊਗਾ ਫਿਰ ਉਹ ਤੇ ਪੁਰਾਣੀ ਕੋਈ।
ਉਹ ਪੁਰਾਣੇ ਵੀ ਉਰੇ ਮਿਲ ਗਏ ਨੇ, ਪੁਰਾਣੇ ਪੈਂਚਰ ਲੱਗੇ ਹੁੰਦੇ ਨੇ ਦੁਕਾਨਾਂ 'ਚ।
ਹਾਂ, ਪੁਰਾਣੀ ਟੂਬ ਕਹਿਣਗੇ ਨਾ, ਟੂਬ ਥੱਲੇ।
ਕਾਹਦੇ? ਇਹਦਾ ਸਾਈਡ ਤੇ।
ਹਾਂ,
ਹੂੰ, ਉਹ ਤਾਂ ਪੁਰਾਣੀ ਮਿਲ ਜੂਗੀ। ਸਾਈਕਲ ਉਹਦੇ ਵਾਲੀ ਹੁੰਦੀ ਜਿਹੜੀ ਮਤਲਬ ਸਕੂਟਰ ਵਾਲੀ ਹੁੰਦੀ ਜਿਹੜੀ, ਛੋਟੀ ਹੁੰਦੀ ਆ।
ਸਕੂਟਰ ਵਾਲੀ, ਮੋਟਰਸਾਈਕਲ ਤਾਂ ਵੱਡੀ ਹੈ ਮੋਟਰਸਾਈਕਲ।
ਮੋਟਰਸਾਈਕਲ ਸਕੂਟਰ ਐਡੀ ਐਡੀ ਕੁ ਹੁੰਦੀ ਉਹਦੇ ਨਾਲ ਮੰਨ ਲਓ।
ਹੂੰ, ਸਕੂਟਰ ਵਾਲੀ ਟੂਬ।
ਹੂੰ, ਵੀ ਉਹ ਥੱਲੇ ਹੀ ਲੱਗੂ ਨਾਲ ਉਹ ਚੀਜ਼, ਮੰਨ ਲਓ ਇੱਧਰ ਨੂੰ ਪਾਸਾ ਆਇਆ ਨਾ।
ਆ ਦੇਖ, ਆ ਇੰਨੀ ਜਗ੍ਹਾ ਤੇ ਆ ਜਗ੍ਹਾ ਤੇ ਆ ਜੂ,
ਹਾਂ।
ਜਿੰਨੀ ਛੋਟੀ ਹੋਊ ਉਨੀ ਚੰਗਾ ਤਾਂ।
ਹੂੰ, ਹੁਣ ਆਹ ਪਾਸੇ ਇਹਦਾ।
ਇਹਦੇ ਉੱਪਰ ਤਾਂ ਆ ਜੂਗੀ ਉਹ, ਮੈਂ ਪਾਸਾ ਉੱਪਰ ਫਿਰ ਕਿਸੇ ਨਾਲ।
ਹੂੰ,
ਯਾਰ ਉਹ ਤਾਂ ਵਿੱਕੀ ਜਦੋਂ ਪਾਸਾ
ਵੀ ਫਿਰ ਉਹ ਥੱਲੇ ਧਰਨੀ ਪਿਆ
ਜਦੋਂ
ਦਬਾਉਣਾ ਉਹ ਧਰਨੀ ਪਿਆ
ਕਰੂਗੀ।
ਆਪਾਂ ਪਾਸਾ ਦਵਾਇਆ ਕਰਾਂਗੇ, ਫੇਰ ਚੱਕ ਕੇ ਉੱਧਰ ਧਰਨੀ ਪਿਆ ਕਰੂ।
ਕਰੋ।
ਇਧਰੋਂ ਜਾ ਕੇ ਦੂਏ ਪਾਸਾ ਪਹਿਲਾਂ ਥੱਲੇ ਟੂਬ ਰੱਖਣੀ ਪਊ ਪਹਿਲਾਂ ਥੱਲੇ ਉਹਦੇ।
ਹਾਂ, ਇਹ
ਪਰ ਮੈਨੂੰ ਤਾਂ ਲੱਗਦਾ ਵੀ ਇਹਨਾਂ ਨੇ ਰੱਖਣੀ ਨੀ ਇਹ ਕਿੱਥੇ ਆ, ਤਾਂ ਉੱਚਾ ਕਰਤਾ ਮੇਰੇ ਹੇਠਾਂ ਐ ਕਰਤਾ, ਇਹ
ਉਹਦੇ
ਹੂੰ,
ਤਾਂ ਗੜਦੀ ਆ।
ਨਾ ਨਾ, ਉਹ
ਆ ਚਾਦਰ ਦੇ ਥੱਲੇ ਰੱਖਣੀ, ਉੱਪਰ ਚਾਦਰ ਇਹਦੇ ਉੱਪਰ ਵਿਛਾ ਕੇ ਉਹਦੇ ਉੱਪਰ ਕੋਈ ਕੱਪੜਾ ਵਿਛਾ ਕੇ ਟੂਬ ਦੇ ਹੈ
ਫੇਰ ਨਾ, ਫੇਰ ਫੇਰ ਕੀ ਫਾਇਦਾ ਉਹਦਾ?
ਹੋਰ ਹੁਣ
ਫੇਰ ਕੀ ਫਾਇਦਾ? ਫੇਰ ਤਾਂ ਫਿਰ ਕੱਪੜਾ ਨਾਲ ਹੀ ਲੱਗ ਗਿਆ ਫਿਰ ਤਾਂ ਉਹਦੇ।
ਵਿੱਚ ਇਕੱਲੀ ਟੂਬੇ।
ਹੋਰ ਲੈ ਰੱਖੇ ਹੁਣ
ਹੋਰ ਹੁਣ ਕੱਪੜਾ ਤਾਂ ਨਾਲ ਲਾਉਣਾ ਨੀ ਵਿੱਕੀ, ਫਿਰ ਟੂਬ ਦਾ ਫਾਇਦਾ ਕੀ ਉਹਦਾ ਫਿਰ? ਉਹਦਾ ਤਾਂ ਲੈ ਵੀ ਜਿਹੜਾ ਕੱਪ ਥੱਲੋਂ ਇਹ ਜਿੱਥੋਂ ਮਾਸ ਹੋਵੇ ਕੱਪੜੇ ਨਾਲ ਲੱਗੇ ਨਾ ਥੱਲੇ, ਫਿਰ ਉਹਦਾ ਫਿਰ ਫਿਰ ਤਾਂ ਹੀ ਠੀਕ ਆ ਫਿਰ ਤਾਂ।
ਹੂੰ, ਕੱਪੜਿਆਂ ਨਾਲ ਲੱਗੇ ਮਾਸੇ। ਹੂੰ, ਜੇ ਜਾ ਕੇ ਆਓ ਲੋ ਹਨਾ, ਕੋਈ ਕਹੇ ਟੂਬ ਦੇ ਕੇ
ਲੈ ਕਰੋ ਨਾ ਹਰ ਸਾਲ ਮੈਂ ਆ ਵਿੱਕੀ ਲੋੜ ਨਹੀਂ।
ਪਾਣੀ ਆ। ਹੂੰ, ਮੇਰੇ ਕੋਲ ਸਕੂਟਰ ਹੀ ਹੁਣ ਇਹਦੇ ਕੋਲ ਕੋਈ ਸਕੂਟਰੀ ਵਾਲੀ।
ਮੈਂ ਸਰਵੇ ਲੋ ਵੀ ਹੋਊਗਾ ਹੈ। ਹਾਂ,
ਕਰਕੇ ਹਵਾ ਕਰਕੇ ਲਿਆਏ ਵੀ।
ਹੈ, ਹਾਂ, ਭਰ ਕੇ ਲਈ, ਹਾਂ, ਭਰ ਕੇ।
ਹੂੰ।
ਇੱਕ ਵਾਰ ਕਰਕੇ ਦੇਖ ਲੈਨੇ ਆ ਜੇ ਸੈਟਿੰਗ ਆਉਂਦੀ ਆ ਹਨਾ।
ਹਾਂ, ਤੜਕੇ ਉਹਨੇ ਫੋਨ ਉਹਦੇ ਅੱਸੀ ਰੁਪਏ ਦੇਣ, ਉਹ ਕਾਠੀ ਲਿਆਈ ਦੀ ਸੁਨੀਲ ਹੋਰਾਂ ਦੀ, ਮੈਂ ਦੋ ਲਿਆਈ ਦੀ ਕਾਠੀ।
ਇੱਕ ਲਿਆਂਦੀ ਤੀ ਜੀ।
ਹਾਂ, ਇੱਕ ਲਿਆਂਦੀ, ਉਹ ਇੱਕ ਸੌ ਅੱਸੀ ਦੇ, ਸੌ ਤਾਂ ਉਹਨੂੰ ਦਿਆ ਤੀ ਮੈਂ, ਅੱਸੀ ਰਹਿ ਗਏ ਤੇ।
ਇੱਕ ਸੌ ਅੱਸੀ ਦੀ।
ਹਾਂ, ਹੋਰ ਕਾਠੀ ਮਹਿੰਗੀ ਸੀ ਉਹ।
ਸੌ ਰੁਪਏ ਲਿਆਂਦੇ ਤੇ ਕੋਈ ਇਕੱਠੀ ਵਧੀਆ ਨਾਲ।
ਉਹ ਆਡਾ ਉਹ ਸੌ ਵਾਲੀ, ਉਹਦੇ ਨਾਲ ਫਰਕ ਆ ਉਹਦਾ।
ਨਹੀਂ,
ਪਰ ਫੇਰ ਵੀ ਪਿੰਡ ਚ ਵਿੱਕੀ ਅਗਲਾ ਕੱਢੂਗੀ ਇਹ ਦਸ ਵੀ ਤਾਂ।
ਹਾਂ,
ਅਗਲਾ ਕਰਦਾ ਚਾਲੀ ਪੰਜਾਹ ਰੁਪਏ।
ਔਰ ਹੁਣ ਦਿਨ
ਨਾ ਉਹ ਕਾਠੀ ਉਹਦੇ ਲੈਦਰ ਲੂਦਰ ਜਿਹਾ ਵਧੀਆ ਲੱਗਿਆ ਸਟicker ਜਿਹਾ, ਇੰਨੇ ਜਿਹੇ ਮਹਿੰਗੀ ਨਾ ਸੌ ਦੇ ਆਇਆ ਤੀ ਮੈਂ, ਉਹਦੇ ਅੱਸੀ ਕੁ ਰੁਪਏ ਰਹਿੰਦੇ ਉਹਨਾਂ ਦਾ, ਉਹ ਦੇ ਆਈ।
ਫ਼ਰਕ ਹੁੰਦਾ ਨਾ। ਹੂੰ।
ਤੜਕੇ ਫੋਨ ਪਤਾ ਨਹੀਂ ਉਹਨੇ ਵੈਹੀ ਕਰੇ, ਪਤਾ ਨਹੀਂ ਕਾਹਦੇ ਵਾਸਤੇ ਕਰਿਆ।
ਉਹ ਕਰਦੇ ਵਿੱਕੀ ਸਿਰ ਚ ਖੁਰਕ ਜੀ ਕਰੀ ਜਾਂ ਸੌ ਜਾਣਗੇ, ਦਵਾਈ ਲਈ ਹੋਈ ਆ ਹੁਣ।
ਦਵਾਈ ਨਾਲ ਉਦੋਂ ਦਰਦ ਠੀਕ ਜਾਂਦਾ ਥੋੜ੍ਹਾ, ਗੋਲੀ ਦੇਤੀ ਹੁਣ, ਉਦੋਂ ਫਿਰ ਤੱਕ ਠੀਕ ਆ।
ਜਿੱਥੋਂ ਬਸ ਨਸ਼ਾ ਜਿਹਾ ਉਤਰ ਜਾਂਦਾ, ਉੱਥੋਂ ਫੇਰ ਲੱਗ ਜਾਂਦੇ ਨੇ ਕਰਨ। ਊਂ ਪਰ ਪਹਿਲਾਂ ਤਾਂ ਢਿੱਡ 'ਚ ਦਰਦ ਕਹਿੰਦੇ, ਹੁਣ ਤਾਂ ਪੂੜਿਆਂ 'ਚ ਕਹਿੰਦੇ ਨੇ।
ਹੁਣ ਪਿੱਠ 'ਚ ਨਹੀਂ ਹੈਗਾ, ਹੁਣ ਪਹਿਲਾਂ
ਆਰਾਮ ਹੁੰਦਾ ਫਿਰ ਤੇ ਜ਼ਖਮ
ਹਾਂ ਜੀ।
ਪਿੱਠ 'ਚ ਕਹਿੰਦੇ ਦਰਦ ਹੁੰਦਾ, ਟਰਾਈ
ਹੋ
ਹੁਣ ਪੁੜਿਆਂ 'ਚ
ਜ਼ਖਮਾਂ 'ਚ ਹੁੰਦਾ ਤੇ ਬਿੱਲੀ ਨਾਲ ਲੱਗ ਜਾਂਦਾ ਇੰਨਾ ਕੁ ਹੁੰਦਾ।
ਕੁਛ ਉਹ ਆ ਨਾ, ਨਾ ਤਾਂ ਉਹ ਜੈ ਵੱਡੇ ਠੰਡ ਸਹਿ ਸਕਦੇ ਨੇ, ਨਾ ਗਰਮੀ, ਗਰਮੀ 'ਚ ਮੱਚਣ ਲੱਗ ਜਾਂਦੇ ਨੇ। ਮਾਸ ਤਾਂ ਰਹੀ ਨਹੀਂ ਹੁਣ। ਉਹ ਫਿਰ ਨਾੜਾਂ ਤੜਫਣ ਲੱਗ ਜਾਂਦੀਆਂ ਨੇ, ਦਰਦ ਹੋਣ ਲੱਗ ਜਾਂਦਾ। ਆਪਣੇ ਨੀ ਠੰਡ 'ਚ ਜ਼ਖਮ 'ਚ ਕਿੰਨਾ ਦਰਦ ਹੁੰਦਾ, ਕਿੰਨੀਆਂ ਭੈੜੀਆਂ ਚੀਸਾਂ ਪੈਂਦੀਆਂ ਨੇ।
ਦਰਦ ਹੁੰਦਾ।
ਨਾਲੇ ਤਾਂ ਹੁਣ
ਗਰਮੀ ਗਰਮੀ 'ਚ ਵੀ ਮੱਚਣ ਲੱਗ ਜਾਂਦਾ।
ਹੋਰ ਇਹ ਤਾਂ ਨਾਲੇ ਹੁਣ ਉਹ ਵੀ ਕਮਜ਼ੋਰ ਹੋ ਰਿਹਾ ਸਰੀਰ, ਝੱਲਿਆ ਨਹੀਂ ਜਾਂਦਾ।
ਇਨਫੈਕਸ਼ਨ ਵੀ ਪਈ ਹੋਈ ਮਾੜੀ ਮੋਟੀ ਥੋੜ੍ਹੀ ਵਿੱਚੋਂ ਇਨਫੈਕਸ਼ਨ, ਕੀ ਕਹਿੰਦੇ, ਇਨਫੈਕਸ਼ਨ ਪਈ ਜਾਂਦੀ ਵਿੱਚ।
ਉਹਨਾਂ ਦਾ ਬਦਬੂ ਲੱਗ ਜਾਂਦੀ ਆ।
ਹੂੰ
ਕਹਿੰਦਾ ਬਦਬੂ ਆ ਸੁੰਡ ਬਣ ਲੱਗ ਕਹਿੰਦਾ ਆਪਾਂ ਨਹੀਂ ਕਹਿੰਦੇ ਸੁੰਡ ਪੈ ਗਈ ਬੰਦੇ ਦੇ, ਕਹਿੰਦਾ ਵਿੱਚ ਸੁੰਡ ਪੈਣਾ ਹੱਡ ਦਾ ਕਹਿੰਦਾ।
ਹੱਡ ਗਲਣ ਲੱਗ ਜਾਂਦਾ।
ਹੂੰ ਜਦੋਂ ਕੋਈ ਵੀ ਜ਼ਖਮ ਰਾਜੀ ਨਾ ਹੋਇਆ, ਉਹ ਤਾਂ ਫਿਰ ਗਾਹਾਂ ਵਾਧਾ ਹੋਊ, ਵਾਧਾ ਵੱਧਦੀ ਹੋਊ।
ਹੈਗੇ ਹੱਡਾਂ ਦੀ ਨੇ ਫਿਰ। ਹੂੰ। ਇਹ ਤਾਂ ਚੱਲ ਇੰਨਾ ਕਿ ਇਹਨਾਂ ਦੇ ਆਪਾਂ ਪਾਊਡਰ ਬਿੰਦੇ ਬਿੰਦੇ ਲਾਈ ਜਾਂਦੇ ਹਾਂ
ਠੀਕ
ਹਾਂ, ਲੈਣਾ
ਦਵਾਈਆਂ,
ਹੁੰਦਾ ਕਹਿੰਦਾ ਸਫਾਈ ਰੱਖੋ ਬਸ,
ਜਾਂਦੇ ਘੱਟ ਵੱਧ ਬਿੰਦੇ ਬਿੰਦੇ
ਤਾਂ ਬਚਤ ਰਹੀ ਜਾਂਦੀ ਆ।
ਸਫਾਈ ਰੱਖੋ।
ਪਾਊਡਰ।
ਉਹ ਐਂ ਵੀ ਕੱਪੜਾ ਤਾਂ ਨਹੀਂ ਆਪਾਂ ਨੇ ਚਿਪਣ ਦਿੱਤਾ ਭੋਰਾ ਵੀ ਨਾਲ। ਇਹ ਤਾਂ ਨਹੀਂ ਹੋਇਆ ਵੀ ਆਪਾਂ ਨੂੰ ਕੱਪੜਾ ਪੱਟਣਾ
ਹਾਂ,
ਉਹ ਬੰਦਾ ਜ਼ਖਮ ਹੁੰਦਾ ਸੁੱਕ ਜਾਂਦਾ, ਪਾਊਡਰ ਸੁਕਾ ਦਿੰਦਾ, ਪਰ ਜ਼ਖਮ ਉੱਥੇ ਜਾਂਦਾ ਜ਼ਖਮ।
ਪਿਆ ਤਾਂ ਬਹੁਤ।
ਦੇਖੀ ਧਿਆਨ ਰੱਖੋ।
ਆ ਤੇਰੇ ਬਿੱਲ ਲਿਆਵਾਂਗੇ, ਦੇਖਦੇ ਹਾਂ ਉਹ ਲਿਆਵਾਂਗੇ ਛੋਟਾ ਪਾਊਡਰ ਜਾਂ ਮੁੱਕ ਲਿਆ ਡੱਬੀ ਜੀ ਕੋਈ ਕਦੀ ਨਾ ਦੁੱਧ ਲਿਆਵਾਂਗੇ।
ਹਰੇਕ ਬੰਦਾ ਆਹੀ ਟਾਈਮ ਔਖਾ ਹੁੰਦਾ, ਬਸ ਕਿਸੇ ਦੇ ਬਾਤ ਦੀ ਗੱਲ ਹੁੰਦੀ ਹੈ।
ਤਾਂ ਹੀ ਤਾਂ ਹਰੇਕ ਡਰਦਾ, ਅਗਲਾ ਕਹਿੰਦਾ ਤੁਰਦੇ ਫਿਰਦੇ ਨੂੰ ਲੈ ਜੇ ਮੰਜੇ 'ਚ ਨਾ।
ਹੂੰ ਬੁਢਾਪਾ ਇਹ ਪਰਮਾਤਮਾ ਦੇ ਹੱਥ 'ਚ ਆ, ਮਰਿਆ ਵੀ ਉਹ।
ਹੋਰ ਜੀ।
ਕੀ ਦੇਖ ਲਾ ਉਹਨੇ ਸਿਸਟਮ ਬਣਾਇਆ ਹਨਾ, ਹਜ਼ਾਰੀ ਦੁਨੀਆ ਦੇ ਆਪਦੇ ਹੱਥ 'ਚ ਲਈ ਬੈਠਾ ਦੇਖ ਲਾ।
ਕੋਈ ਦੇਖ ਲਾ ਹਵਾ ਵਾਂਗੂ ਲੰਘ ਜਾਂਦਾ, ਕੋਈ ਵਿਚਾਰਾ ਐ ਤੜਫ ਤੜਫ ਕੇ ਜਾਨ ਨਿਕਲਦੀ ਆ।
ਹੈਂ ਕੋਈ ਹੂੰ
ਹਰ ਇੱਕ ਦੇ ਆਪਦੇ ਆਪਦੇ ਕਰਮ ਨੇ। ਕਈਆਂ ਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਕਦੋਂ ਲੰਘ ਜਾਂਦੇ ਨੇ।
ਇਹ ਤਾਂ ਨਹੀਂ ਹੈ ਨਾ ਕੋਈ ਜਿਵੇਂ ਸਾਇੰਸ ਵਾਲਿਆਂ ਤੋਂ ਕੋਈ ਉਹ ਪਤਾ ਲੱਗਿਆ ਨਹੀਂ, ਹਰੇਕ ਚੀਜ਼ ਉਹਨਾਂ ਨੇ ਦੇਖ ਲਈ।
ਹੂੰ।
ਛੇੜਨਾ ਛੇੜਨਾ ਸੁੱਤਾ ਪਿਆ।
ਪਤਾ ਕਰਦਾ ਹੱਦ ਆਪਣਾ।
ਵੀ ਬੰਦਾ ਕਿੱਥੋਂ ਆਉਂਦਾ, ਕਿੱਥੇ ਜਾਂਦਾ, ਇਹ ਚੀਜ਼ ਨਹੀਂ ਉਹਨਾਂ ਤੋਂ ਲੱਭੀ ਗਈ।
ਲੱਭੀ ਗਈ।
ਉਹ ਦੇਖ ਲਾ ਤਾਂ ਵੀ ਦੇਖ ਲੈ ਵੀ ਉੱਪਰ ਧਰਤੀ ਦੇ ਉਹ ਕਹਿੰਦੇ ਨੇ ਖੇਤੀ ਕਰ।
ਚੰਦ ਤੱਕ ਜਾਏ, ਕਿਸੇ ਦਾ ਇਹ ਨੀ ਸਮਾਂ ਪਤਾ ਲੱਗਿਆ ਵੀ ਇਹਨੇ ਕਦੋਂ ਮਰਨਾ।
ਹਾਂ, ਇਹ ਰੱਬ ਨੇ
ਆ ਜੂਗਾ ਦੇਖੀ ਹੌਲੀ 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 ਆ।
ਨਾ ਇਹ
ਅੰਬਲ ਤਾਂ ਸਾਰਾ ਕੁਝ ਕਰ ਲੋ।
ਐ ਵੀ ਜੇ ਉਹ ਆਵੇ ਫਿਰ ਤਾਂ ਰੱਬ ਨੂੰ ਮੰਨ।
ਫਿਰ ਤਾਂ ਫਿਰ ਉਹਨੂੰ ਕੌਣ ਪੁੱਛੂਗਾ?
ਨਹੀਂ ਉਹ ਵੀ ਕਿੰਨਾ ਕੁ ਸਾਗ ਬਾਬੇ ਦੇਖ ਕੇ
ਉਮਰ ਹੁਣ ਜਵਾਕ ਐਂ ਬਣਾਉਂਦੇ ਨੇ ਤਾਂਸਲੇ ਚ, ਆਪਾਂ ਐਂ ਕਹਿ ਦਿੰਦੇ ਵੀ ਇਹੋ ਜਿਹਾ ਸਾਨੂੰ ਉਹ ਚਾਹੀਦਾ।
ਆ ਵੀ ਦੇਖਿਆ ਬਹੁਤ ਕੁਛ ਆ ਗਿਆ। ਇਹ ਵੀ ਆ ਜੂਗਾ ਵੀ ਹਾਂ ਬੰਦੇ ਇਹ ਕਰੇ।
ਹੋਰ ਅੱਖਾਂ ਕਿਹੜੇ ਰੰਗ ਦੀਆਂ ਚਾਹੀਦੀਆਂ, ਜਵਾਕ ਦੀਆਂ ਬਿੱਲੀਆਂ ਪਾ ਦਿੰਦੇ।
ਹੋਰ
ਹਾਂ।
ਬੀਜ ਪੁਗਰਨ ਲੱਗ ਗਏ, ਹੋਰ ਕੀ ਆ ਹੋਰ।
ਆ ਜੂਗਾ ਇਹ ਸਭ ਕੁਛ ਹੌਲੀ ਹੌਲੀ।
ਮੈਂ ਵੀ ਅੰਦਰ ਜਾਏਂਗੇ, ਮੈਂ ਫੋਨ ਚਾਰਜ ਲਾਇਆ।
ਪੱਖਾ ਵਧਾ ਦੇ ਮਾੜਾ ਜਿਹਾ। ਗਰਮੀ ਜੀ ਹੋ ਰਹੀ ਆ।
ਉਹ ਲਾ।
ਬਾਹਰੇ ਐਡਜਸਟ
ਠੀਕ ਕਰਾਉਣਾ ਅੱਜ ਹੋਰ।
ਮੈਂ ਤੈਨੂੰ ਕਰਾ ਦੀ ਮੈਂ
ਹੋਰ ਉਹ ਤਾਂ ਹੁਮਸ ਜੀ ਵਧੀਆ
ਹੈਂ? ਨਾ ਹਮ ਲਾ ਦੇ ਹਮ ਲਾ ਦੇ।
ਘੱਟ ਕਰ ਦੋ।
ਕਿਹੜਾ
ਇਹਦਾ ਰੈਗੂਲੇਟਰ ਵੀ ਖਰਾਬ ਹੈ, ਇਹਦਾ ਤਾਂ ਫੁੱਲ ਹੁੰਦਾ ਜਮੀ ਜਾਂ
ਬਸ ਠੀਕ ਆ, ਕਰ ਦੇ।
ਹੋਰ ਇਹ ਵੀ ਬਸ ਠੀਕ ਆ।
ਇੱਕ ਆਹ ਲਿਆਏ ਹੋਏ ਭਰਾ ਲਿਓ।
ਉਹ ਲਿਆਂਦਾ।
ਇਹਦੇ ਹੈ ਹੀ ਉਹ ਚਾਰ ਹੀ ਨੇ ਇਹਦੇ ਬਟਨ, ਕਿਤੇ ਖੁੱਲਾ ਦੋ ਦੇ ਜਾਊਗਾ ਹੈ।
ਚਾਰ ਤਾਂ ਹੈਗੇ ਰੈਡੀ ਫਿਰ ਚਾਰ, ਉਹੀ ਤਾਂ ਗੱਲ ਆ ਤੈਨੂੰ।
ਇਹ ਪਤਾ ਨਹੀਂ ਕਿਵੇਂ ਖਰਾਬ ਜੀ ਇਹ ਆ।
ਉਹ ਇਹਦੇ ਕੋਲੇ ਰੱਖਦੀ ਸਮਾਨ ਕੁਛ ਵੀ ਸਾਰਾ
ਸੁੱਚੇ ਖਰਾਬ ਆ ਸਾਰੀ ਇਹ।
ਸੁੱਚ
ਚਾਰਜਰ
ਨਹੀਂ, ਆਉਂਦੇ ਹੋਏ ਚਾਰ ਵਾਲੇ, ਚਾਰ ਵਾਲੇ ਲੱਗ ਗਏ ਹੋਏ ਬਈ ਇਹ।
ਖਰਾਬ ਆ।
ਫਿਰ ਚਾਰ ਤਾਂ ਚੱਲੇ ਸਹੀ।
ਚਾਰ ਤਾਂ ਆਉਂਦੀ ਨੇ ਡੈਡੀ, ਚਾਰ ਤਾਂ ਦੇਖਾ ਸਾਡੇ ਵਾਲੇ ਦੇ ਵੀ ਨੇ। ਗੱਲ ਇਹ ਆ ਵੀ ਇੱਕ ਦੋ ਤਿੰਨ ਨੰਬਰ ਐ ਨਹੀਂ ਚੱਲ ਰਹੇ।
ਹਾਂ, ਐਵੇਂ ਹੌਲੀ ਹੌਲੀ ਚੱਲਦੇ ਨੇ।
ਹਾਂ।
ਹਾਂ
ਇੱਕ ਉਹ ਦੂਜਾ ਵੀ ਆਉਂਦਾ ਐ ਵਾਲਾ, ਰੇਸ ਵਾਲਾ,
ਹਾਂ, ਘੱਟ ਜਮੀ ਘੱਟ ਵਾਲਾ। ਹਾਂ,
ਹਾਂ।
ਰੇਸ ਵਾਲਾ।
ਹੁਣ ਇਹ ਜਿੱਥੇ ਬੰਦਾ ਆਫ ਆ ਉੱਥੇ ਫੁੱਲ ਹੋ ਜਾਂਦਾ।
ਉੱਤੇ ਤਾਂ ਇਹੀ ਗੱਲ ਹੈ ਡਾਇਰੈਕਟ ਜਾਂ ਪਤਾ ਨਹੀਂ ਜਿੰਨੇ ਕਿਤੇ ਖੜਾਉਣਾ ਉਹਨੇ।
ਹੁਣ ਚੱਲ ਬਸ ਬਸ ਬਸ, ਕੀ ਹੋ ਗਿਆ ਹੁਣ? ਕੀ ਹੋ ਗਿਆ?
ਆਹੋ, ਜਿਵੇਂ ਆਪਣੀ
ਹੈਂ?
ਡੈਕਾਂ ਦੀਆਂ ਬਾਜਾਂ ਵਾਲੀ ਸੁੱਚਾਂ ਹੁੰਦੀਆਂ ਜਿਹੜੀਆਂ ਤਿੰਨ
ਠੀਕ ਹੈ, ਉਰੇ ਆ,
ਹਾਂ।
ਹੁੰਦਾ, ਜਿੰਨੀ ਕੁ ਮਰਜ਼ੀ ਕਰ ਲਓ।
ਉਰੇ ਆ ਜਾ ਕੇ ਮੈਂ ਬਸ।
ਕਰਦੇ ਆ ਇਹਦਾ ਹੀਲਾ ਜੀ, ਕੋਈ ਦੇਖਦੇ ਆ।
ਸਤਿਨਾਮ ਵਾਹਿਗੁਰੂ ਕਰੋ, ਸਤਿਨਾਮ ਵਾਹਿਗੁਰੂ।
ਜੇ ਰੱਬ ਨਾਲ ਸੁਣਨ ਲੱਗ ਜਾਏ ਕਿਸੇ ਦੀ, ਫਿਰ ਕਹਦੇ ਗੱਲਾਂ ਨੇ ਮੇਰਾ ਰੱਬ ਦੇ ਹਾਲੇ ਕਰਦਾ ਬਾਜੂ ਵਾਲਾ ਰੱਬ ਉਹਦੀ ਮਰਜ਼ੀ ਕਰਦਾ।
ਸੁਣਦਾ ਤਾਂ ਹੈਗਾ, ਸੁਣਦਾ ਤਾਂ ਹੈਗਾ ਜਿਹੜਾ ਕੋਈ ਅੰਦਰੋਂ ਉਹਦੇ ਨਾਲ
ਜਿਹੜੀ ਉਹ ਤਾਂ ਗੱਲ ਕਰਦੇ ਆ ਫਿਰ
ਪਰ ਐਨ ਕੋਰ ਤਾਂ
ਹੈ। ਹਾਂ, ਸੁਣਦਾ
ਸਭ ਦੀ ਸੁਣਦਾ ਹੈ ਸੁਣਦਾ।
ਰੱਬ ਇੰਨੀ ਸੌਖਾ ਨਹੀਂ ਮਿਲਦਾ ਹੈਗਾ।
ਹੈਗਾ ਜੇ ਕੋਈ।
ਹਾਂ, ਹੁੰਦਾ ਹਰੇਕ ਦਾ ਹੁੰਦਾ ਰਿਹਾ।
ਹੱਡੀਆਂ ਕੂਹਣੀਆਂ ਰਗੜ ਕੇ।
ਹੂੰ,
ਬਸ ਬਸ, ਕੋਈ ਨਾ ਬਾਪੂ, ਮੈਂ ਕੀ ਕਰਦਾ ਕਰ ਸਕੇ, ਬਸ ਕੀ ਕਰ ਸਕਦਾ।
ਚੁੱਪ ਕਰਾ ਲਈ।
ਔਰ ਰੱਬ ਕਹਿੰਦਾ ਫਿਰ ਜਿਹੜਾ ਇਹਨਾਂ ਨੂੰ ਕਹਿੰਦਾ ਗਾਲਾਂ ਦੇਣੀਆਂ ਨੇ, ਉਹ ਕੌਣ ਦੇਊਗਾ ਜੇ ਮੈਂ ਲੈ ਗਿਆ।
ਹਜੇ ਹੋਰ ਦੇਣੀਆਂ ਨੇ ਹਜੇ।
ਮੈਂ ਕਹਿੰਦਾ ਜੇ ਮੈਨੂੰ ਪਤਾ ਹੁੰਦਾ ਮੈਂ ਨਾ ਕੁਛ ਕਰੂੰ, ਮੈਂ ਨੌ ਨਹੀਂ ਸੀ ਕਹਿੰਦਾ ਮੈਂ ਚੱਕ ਮੰਗੇ।
ਕਈ ਵਾਰ ਕਹਿੰਦਾ ਵੀ
ਨੰਬਰ ਇੱਕ ਤਾਂ ਇਹ ਕਿ ਨਾ ਗੱਲਾਂ ਤੋਂ ਕਿੰਨਾ ਤਾਂ ਮੰਨਦਾ ਇਹਦੇ ਲਈ ਜਿਹੜਾ ਜਿੰਨਾ ਇਹਦੇ ਮਰੀਜ਼ ਕੋਈ ਵੀ ਹੈ, ਚਾਹੇ ਆਪ ਆਪਾਂ ਹੀ ਮਰੀਜ਼ ਹੈ, ਕਿਉਂ ਜੇ ਆਪਾਂ ਲੋਕ
ਹੂੰ।
ਤੂੰ ਉੱਚਾ ਜ਼ਿਆਦਾ ਬੋਲਦਾ,
ਬੋਲੀ, ਜੇ
ਸਾਡੇ ਬਾਪੂ
ਤੂੰ ਹੀ ਤੂੰ
ਆਪਣੇ ਬੋਲੀ
ਵੀ ਘੱਟ ਹੈ।
ਹੀ ਉੱਚਾ ਬੋਲਦਾ, ਤੂੰ ਹੀ ਉੱਚਾ ਬੋਲਦਾ,
ਬੋਲੀ ਜਾਵੇ, ਆਪਾਂ ਕਿੰਨੀ ਉਹ ਮੰਨਦੇ ਹਾਂ।
ਆਪਣੇ ਸਾਰਿਆਂ ਦੀ ਬੋਲ।
ਡੈਡੀ ਜਾ ਕੇ ਬੋਲਦਾ ਉੱਚਾ।
ਤੇਰਾ ਘਾਟਾ ਤੇਰਾ
ਉਹ
ਬਸ।
ਦੂਜੇ ਨੂੰ ਕਹਿਣ ਨੂੰ ਤੇਰਾ ਸਭ ਤੋਂ ਵੱਡਾ ਬੋਲਾ ਜਿੱਦਾਂ ਹੁਣ ਦੋਡੀ ਪਾੜਦਾ ਹੜ ਕੇ ਮੂਰੇ ਉੱਤਰ।
ਆਹੋ।
ਚੁੱਪ ਕੀ ਚੁੱਪ ਚੁੱਪ ਕਰ, ਚੁੱਪ ਕਰ ਜੀ, ਹੁਣ ਨਹੀਂ ਦਿਖਦਾ। ਇੱਕ ਜਾਂ ਬੜਾ ਚੁੱਪ ਕਰਕੇ ਹੀ ਗੋਲੀ ਲਈ ਆ ਤੇਰੀ।
ਬਾਪੂ ਐ ਕਾਹਨੂੰ ਚੱਕਿਆ ਜਾਵੇਗਾ, ਪੰਜਾਹ ਸੱਠ ਕਿਲੋ ਦਾ ਤਾਂ ਹੁਣ ਵੀ ਆ।
ਹੋਰ ਹਾਂ, ਇਹ ਕਿੱਥੇ ਲੈ ਜਾ ਕੇ।
ਜੇ ਬੇਬੇ ਨੂੰ ਕਹਿੰਦਾ, ਬੇਬੇ ਕਹਿੰਦਾ ਮੈਨੂੰ ਚੱਕ ਲੂ, ਮੈਂ ਕਿਵੇਂ ਚੱਕ ਲੂ, ਪੰਜਾਹ ਕਿਲੋ ਦੀ ਤਾਂ ਹੈਗੀ ਆ।
ਹੂੰ ਹੂੰ।
ਬਾਪੂ ਦਾ ਵਜਨ ਕਿੰਨਾ ਸੀ ਆਪਣਾ?
ਆਓ ਦੇਖੀ ਨਾਲਾ ਨਹੀਂ ਆ, ਦੇਖੀ ਨਾਲਾ
ਪੈਂਹਠ ਕੁੰਹਠ ਹੈਗਾ ਸੀ। ਕੱਦ ਆ ਨਾ ਬਾਪੂ ਦਾ ਉਦੋਂ ਕਰਿਆ ਤਾਂ ਨਹੀਂ ਹੈਗਾ ਚੱਕ।
ਹੂੰ।
ਆ, ਦੇਖੀ ਨਾਲਾ ਐਂ ਕਰਦੇ ਆ। ਮੈਂ ਕਰ ਦੇਖਿਆ ਜੀ, ਕਹਿੰਦਾ ਹਾਂ, ਨਾਲ ਦੇਖੀ ਸੁੱਤੀ ਥਾਂ ਜਮੀ ਵਿੱਚ ਵੜ ਜਾਣਾ ਮੈਂ ਤੁਰ ਗਈ ਵੀ ਜਿਵੇਂ ਉਸ ਵਿੱਚ ਤੁਰਦਾ ਹੁੰਦਾ ਨਾਲ ਤੇ।
ਉਹ ਖੂਨ ਹੁੰਦਾ ਨਾਲਾ ਚੋਂ ਤੁਰ ਤੱਕ।
ਬ੍ਰੈਡ ਤੋਂ ਤਾਂ
ਜਿਉਂਦੇ ਜਾਗਦੇ ਨੇ, ਵਧੀਆ ਉਹ ਆ। ਹੁਣ ਨਾਲਾਂ ਦਾ ਸਰਕਲ ਤਾਂ ਚੱਲਦੀ ਆ।
ਹੂੰ, ਨਾਲਾ ਜਿਹਾ ਖੂਨ ਹੁੰਦਾ ਇਹਨਾਂ ਚ।
ਉਹੀ ਤਾਂ ਹੈਗਾ। ਉਹ ਮਾਸ ਹੁੰਦਾ, ਚਰਬੀ ਹੁੰਦੀ ਆ, ਉਦੋਂ ਦੀਂਦੀਆਂ ਨਹੀਂ ਹੈਗੀਆਂ। ਹੁਣ ਉਹ ਮਾਸ ਚਰਬੀ ਸੁੱਕ ਗਿਆ, ਕੱਲੀਆਂ ਨਾੜਾਂ ਰਹਿ ਗਈਆਂ। ਹੁਣ ਉਹ ਭੜਕਦੀਆਂ ਤਾਂ ਦਿਖਣਗੀਆਂ। ਲਓ। ਲਾਲ ਆ ਲਾਲ। ਲਓ ਜੀ ਪਾਣੀ।
ਮੈਂ ਮੇਰੀ ਪੰਜੀਰੀ ਖਾ ਲਾ।
ਖਾ ਲਿਓ। ਆ ਤਾਂ ਨਹੀਂ ਸਰਿੰਜ ਦੇ ਵਿੱਚੋਂ।
ਆਹਾ, ਫਿਰ ਤਾਂ ਇਹ ਐਕਸਪਾਇਰ ਹੋ ਜਾਊਗੀ। ਹੈਂ ਹੈਂ ਖਾ ਲੈ।
ਖਾ ਲਓ।
ਠੀਕ ਹੈ।
ਲਓ ਪਾਣੀ। ਅੱਜ ਟੀਪ ਵੀ ਲਿਆ ਕੇ ਦੇਖ ਲਈ ਜੀ, ਟੀਪ ਵੀ ਬਾਪੂ ਜੀ ਦੇ ਸੈੱਟ ਨਹੀਂ ਆਈ ਹੈਗੀ। ਅਕਲ ਤਾਂ ਨਹੀਂ ਮੰਨਦੇ ਨੇ ਇਹ ਟੀਪ ਤੋਂ, ਕਿਉਂਕਿ ਕੁਛ ਉਹਦੇ ਵਿੱਚ ਹਵਾ ਭਰੀ ਹੋਈ ਹੁੰਦੀ ਆ ਨਾ, ਉਹ ਹਵਾ ਕਰਕੇ ਇਹ ਰੱਖਦੇ ਨਹੀਂ ਹੈਗੇ। ਉੱਚਾ ਨੀਵਾਂ ਜਿਹਾ ਇਹਨਾਂ ਨੂੰ ਸੈੱਟ ਨਹੀਂ ਬੈਠਾ ਹੈਗਾ। ਟੀਪ ਵੀ ਹੁਣ ਠੀਕ ਨਹੀਂ ਰਹੀ ਹੈਗੀ ਤੇ ਹੁਣ ਇਹਨੂੰ ਬਣਾ ਕੇ ਰੱਖੇ ਨੇ ਤੇ ਇਹਨੂੰ ਨਾਲ ਪਏ ਰਹਿੰਦੇ ਨੇ, ਕਿਉਂਕਿ ਉਹ ਸੌਫਟ ਨੇ ਨਾ, ਕੋਟਨ ਦਬ ਜਾਂਦੀ ਹੈ ਹੇਠਾਂ, ਉਹਦੇ ਨਾਲ ਆਰਾਮ ਨਾਲ ਪਏ ਰਹਿੰਦੇ ਨੇ ਤੇ ਨਾਲੇ ਹਵਾ ਲੱਗੀ ਜਾਂਦੀ ਆ। ਹੁਣ ਦਵਾਈ ਲੈ ਕੇ ਪੈ ਗਏ।